ਰਾਸ਼ਟਰੀ ਮੀਨਸ ਕਮ ਮੈਰਿਟ ਸਕਾਲਰਸ਼ਿਪ ਦੀ ਸ਼ੁਰੂਆਤ ਸਾਲ 2008 ਵਿੱਚ ਕੀਤੀ ਗਈ ਸੀ। ਇਸ ਹੇਠ 8ਵੀਂ ਕਲਾਸ ਦੇ ਸਰਕਾਰੀ ਜਾਂ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਦੇ ਵਿਦਿਆਰਥੀ ਹਿੱਸਾ ਲੈ ਸਕਦੇ ਨੇ ਤੇ ਇਹ ਸਕਾਲਰਸ਼ਿਪ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ 9ਵੀਂ ਤੋਂ 12ਵੀਂ ਕਲਾਸ ਤੱਕ ਹਰ ਸਾਲ 12,000 ਰੁਪਏ ਦੀ ਆਰਥਿਕ ਸਹਾਇਤਾ ਦਿੱਤੀ ਜਾਂਦੀ ਹੈ। NMMS ਦਾ ਨਤੀਜਾ ਐਲਾਨਿਆ ਗਿਆ ਹੈ। ਇਸ ਵਿੱਚ ਬਰਨਾਲਾ ਦੇ ਗਰਲਜ਼ ਸਕੂਲ ਦੀ ਵਿਦਿਆਰਥਣ ਹੁਸਨਪ੍ਰੀਤ ਕੌਰ ਨੇ ਪੂਰੇ ਪੰਜਾਬ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਸਕੂਲ ਦੇ 17 ਵਿਦਿਆਰਥੀਆਂ ਨੇ ਇਸ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਇਆ। ਪੰਜਾਬ ਵਿੱਚ ਪਹਿਲਾ ਸਥਾਨ ਹਾਸਲ ਕਰਨ ਤੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਹੁਸਨਪ੍ਰੀਤ ਕੌਰ ਨੇ ਦੂਰਦਰਸ਼ਨ ਨਾਲ ਗੱਲਬਾਤ ਕੀਤੀ।
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ। ਮੈਂ ਗਵਰਨਮੈਂਟ ਗਰਲਸ ਬਰਨਾਲਾ ਸਕੂਲ ਦੀ ਸਟੂਡੈਂਟ ਹਾਂ ਤੇ ਅਸੀਂ NMMS exam ਦਿੱਤਾ ਸੀ, ਜਿਸ ਵਿੱਚੋਂ ਅਸੀਂ 18 ਜਣਿਆਂ ਦਾ ਰਜਿਸਟ੍ਰੇਸ਼ਨ ਕਰਵਾਈ ਸੀ ਤੇ 17 ਜਣਿਆਂ ਨੇ ਕਲੀਅਰ ਕੀਤਾ। ਇਹ ਸਾਰਾ ਕੁਝ ਸਾਡੇ ਪ੍ਰਿੰਸੀਪਲ ਮੈਮ ਅਤੇ ਪੰਕਜ ਸਰ ਕਰਕੇ ਪੋਸੀਬਲ ਹੋ ਸਕਿਆ।
ਸਕੂਲ ਦੀ ਪ੍ਰਿੰਸੀਪਲ ਵਿੰਸੀ ਜਿੰਦਲ ਨੇ ਇਸ ਸਫਲਤਾ ਲਈ ਬੱਚਿਆਂ ਤੇ ਅਧਿਆਪਕਾਂ ਨੂੰ ਵਧਾਈ ਦਿੱਤੀ।
ਬਹੁਤ ਮੈਨੂੰ ਖੁਸ਼ੀ ਹੋਈ when my students, 17 students cleared that scholarship exam out of 18 students. Only 18 students we have applied, and out of 18, 17 students have cleared the exam. And this scholarship exam is a great benefit for the students because every month the student will get 1000 as a stipend for 4 years. Means after 4 years.